30 ਸਾਲ ਹੋ ਗਏ ਮੈਂ ਘਰੋਂ ਫਟੇ ਕੱਪੜਿਆਂ ਨਾਲ ਨਿਕਲਿਆ ਸੀ। ਪਹਿਲਾਂ ਮੈਂ ਹਿੰਦੂ ਹੀ ਸੀ। ਉਦੋਂ ਬਾਅਦ ਮੈਂ ਨਾ ਤਾਂ ਦਾੜ੍ਹੀ ਕਟਾਈ, ਨਾ ਮੈਂ ਬਾਲ ਕਟਾਏ। ਗੁਰਦੁਆਰੇ ਜਾਂਦਾ ਸੀ, ਰੋਟੀ ਖਾ ਲੈਂਦਾ ਸੀ, ਦਿਹਾੜੀਆਂ ਕਰ ਲੈਂਦਾ ਸੀ। ਬਸ ਇੱਕ ਵਾਰੀ ਮੈਂ ਗਿੱਲਾਂ ਵਾਲੀ ਨਹਿਰ 'ਚ ਛਾਲ ਵੀ ਮਾਰਤੀ ਸੀ।
ਕਿਉਂ?
ਉਹ ਬਸ ਘਰ ਦੇ ਕਲੇਸ਼ ਬੰਨਿਓ। ਮੈਂ ਫਿਰ ਕਿਹਾ ਛੱਡ, ਕੀ ਲੈਣਾ ਦੁਨੀਆ ਤੋਂ। ਫਿਰ ਤਾਂ ਮਹਾਰਾਜ ਦੇ ਲੜ ਲੱਗ ਗਏ ਜੀ। ਫਿਰ ਤਾਂ ਬਾਹਰ ਨਿਕਲ ਗਏ, ਬਸ ਫਿਰਦੇ ਰਹੇ, ਫਿਰਦੇ ਰਹੇ, ਕਿਤੇ ਆਨੰਦਪੁਰ ਦਿਹਾੜੀਆਂ ਲਾਉਣੀਆਂ, ਕਿਤੇ ਕਿਤੇ ਦਿਹਾੜੀਆਂ ਲਾਉਣੀਆਂ। ਉਦੋਂ ਬਾਅਦ ਮੈਂ ਇੱਕ ਤਾਰ ਵਾਲੀ ਪੱਖੀ ਗੱਡੀਆਂ ਦੇ ਵਿੱਚ ਵੇਚਦਾ ਹੁੰਦਾ ਸੀ। ਜਿੱਥੇ ਖਤਮ ਹੋ ਜਾਣੀ ਉੱਥੇ ਸੌਂ ਜਾਣਾ। ਸਟੇਸ਼ਨਾਂ 'ਤੇ ਸੌਂਦਾ ਹੁੰਦਾ ਸੀ। ਮੇਰੇ ਭਰਾ ਬਹੁਤ ਲੈਂਡਲੋਰਡ ਆਦਮੀ ਹੈ ਇੱਥੇ, ਪਰ ਮੇਰੇ ਵਾਸਤੇ ਸਭ ਮਰੇ ਹੋਏ ਆ। ਮੈਂ ਕਿਸੇ ਰਿਸ਼ਤੇਦਾਰ ਕੋਲ, ਰਿਸ਼ਤੇਦਾਰ ਬਹੁਤ ਮੋਟੇ ਆ, ਕਿਸੇ ਨਾਲ ਕੋਈ ਮਤਲਬ ਨਹੀਂ। ਮੇਰਾ ਤਾਂ ਉਹ ਬਾਬਾ ਨਾਨਕ ਹੈ। ਮੈਂ ਭੁੱਖਾ ਮਰਦਾ ਸੀ, ਉਦੋਂ ਤਾਂ ਮੈਨੂੰ ਕਿਸੇ ਨੇ ਪੁੱਛਿਆ ਨਹੀਂ। ਜੇ ਅੱਜ ਮੈਨੂੰ ਮੀਡੀਆ ਨੇ ਇੱਥੋਂ ਤੱਕਰ ਚੱਕਿਆ ਜਾਂ ਬਾਹਰਲੇ ਬੰਦਿਆਂ ਨੇ ਮੈਨੂੰ ਇੱਥੋਂ ਤੱਕਰ ਚੱਕਿਆ, ਮੇਰੇ ਤਾਂ ਫਿਰ ਇਹੀ ਰਿਸ਼ਤੇਦਾਰ ਹੈ ਨਾ।
ਬਿਲਕੁਲ।
ਫਿਰ ਮੈਂ ਉਹਨਾਂ ਤੋਂ ਕੀ ਲੈਣਾ? ਮੁੰਡੇ ਤਾਂ ਫਿਰਨ ਕਾਰਾਂ 'ਚ ਤੇ ਪਿਓ ਟੇਸ਼ਨਾਂ ਤੇ ਸੌਂਵੇ। ਇਹ ਦੇਖਦਾ ਹੁੰਦਾ ਸੀ ਮੈਨੂੰ ਕਿਤੇ ਚਾਹ ਮਿਲੂਗੀ, ਕਿਤੇ ਰੋਟੀ ਮਿਲੂਗੀ। ਮੈਂ ਕੁੱਤਿਆਂ ਵਾਂਗੂ ਫਿਰਦਾ ਰਹਿੰਦਾ ਹੁੰਦਾ ਸੀ। ਮੈਂ ਭੁੱਖਾ ਰਹਿੰਦਾ ਹੁੰਦਾ ਸੀ ਦੋ ਦੋ ਦਿਨ, ਕਿਸੇ ਨੇ ਨਹੀਂ ਪੁੱਛਿਆ ਬੇਟਾ। ਮੈਂ ਮੂੰਹ ਢੱਕ ਲੈਂਦਾ ਸੀ ਇੱਦਾਂ ਕਰਕੇ, ਜੇ ਕੋਈ ਰਿਸ਼ਤੇਦਾਰ ਨੇ ਜਾਂ ਕਿਸੇ ਨੇ ਲੰਘਣਾ ਨਾ, ਮੈਂ ਮੂੰਹ ਢੱਕ ਲੈਂਦਾ ਸੀ। ਹੁਣ ਤਾਂ ਇਹ ਰੱਖਿਆ ਵਾਹਿਗੁਰੂ ਨੂੰ ਵੀ ਚੱਲਦੇ ਫਿਰਦੇ ਨੂੰ ਚੱਕ ਲਈ, ਸਾਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ। ਮੈਂ ਹੀਰੋ ਫੈਕਟਰੀ 'ਚ ਕੰਮ ਕਰਦਾ ਹੁੰਦਾ ਸੀ, ਕੰਪਾਊਂਡਿੰਗ ਦਾ ਮਿਸਤਰੀ ਹਾਂ ਮੈਂ। ਮੇਰੀ ਬਾਂਹ ਖਰਾਬ ਹੋ ਗਈ ਸੀ।
ਅੱਛਾ।
ਬਸ ਉਹ ਕਲੇਸ਼ ਰਹਿਣ ਲੱਗ ਗਿਆ। ਹੁਣ ਉਹਨੀ ਤਨਖਾਹ ਨਾ ਲੈ ਕੇ ਆਈਏ ਘਰੋਂ। ਮੈਂ ਤਾਂ ਇੱਕ ਗੱਲ ਸਿੱਖੀ ਹੈ, ਜਿਹੜਾ ਇੱਕ ਮਿਹਨਤ, ਜਿਹੜਾ ਬੰਦਾ ਮਿਹਨਤ ਕਰੇ। ਮੈਂ ਇੱਥੋਂ ਲੈ ਕੇ ਨਾ ਕੁਹਾੜੇ ਤੱਕ ਨਾ ਤੁਰ ਕੇ ਜਾਂਦਾ ਹੁੰਦਾ ਸੀ।
ਅੱਛਾ।
ਝੋਲਾ ਪਾ ਲੈਣਾ। ਲੋਕੀ ਮੈਨੂੰ ਕਹਿੰਦੇ ਹੁੰਦੇ ਸੀ ਬਾਬਾ ਪਾਗਲ ਹੈ, ਪੱਖੀਆਂ ਕਿਹਨੇ ਲੈਣੀਆਂ? ਕਾਰਾਂ ਵਾਲਿਆਂ ਨੇ ਰੋਕਣੀ, ਉਹਨੇ ਕਹਿਣਾ ਬਾਬਾ ਜੀ ਦੋ ਪਾ ਦਿਓ, ਚਾਰ ਪਾ ਦਿਓ। ਐ ਤਾਂ ਚੜ੍ਹਦੇ ਚੜ੍ਹਦਾ ਅੱਜ ਮੈਂ ਫੈਂਸੀ ਪੱਖੀ ਪਾਤੀ ਆ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਬੜੇ ਹੀ ਜਾਣੀ ਪਛਾਣੀ ਜਿਹੜੀ ਹਸਤੀ ਆਪਾਂ ਕਹਿ ਸਕਦੇ ਹੋ ਮੌਜੂਦ ਨੇ, ਕਿਉਂਕਿ ਸਾਰੇ ਲੋਕੀ ਉਹਨਾਂ ਨੂੰ ਜਾਣਦੇ ਆ ਬਾਬਾ ਪੱਖਿਆਂ ਵਾਲਾ।
ਪਰ ਅੱਜ ਅਸੀਂ ਇਹਨਾਂ ਦੀ ਕਹਾਣੀ ਬਾਰੇ ਜਾਣਾਂਗੇ, ਕਿਵੇਂ ਓਮ ਪ੍ਰਕਾਸ਼ ਕੁਮਾਰ ਤੋਂ ਬਾਬਾ ਜੀ ਓਮ ਪ੍ਰਕਾਸ਼ ਸਿੰਘ ਬਣੇ ਤੇ ਲੋਕ ਜਿਹੜੇ ਨੇ ਅੱਜ ਕੱਲ੍ਹ ਇਹਨਾਂ ਨੂੰ ਪੱਖੇ ਵਾਲੇ ਬਾਬਾ ਕਹਿੰਦੇ। ਤੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਤੇ ਜ਼ਿੰਦਗੀ ਬਾਰੇ ਇਹਨਾਂ ਦੀ ਚਾਨਣਾ ਕਰਦੇ ਆ ਕਿ ਕਿਵੇਂ ਇਕੱਲੇ ਰਹਿ ਗਏ, ਪਰਿਵਾਰ ਦੇ ਵਿੱਚ ਕੌਣ-ਕੌਣ ਸੀਗੇ, ਸਾਰੀ ਕਹਾਣੀ ਇਹਨਾਂ ਨਾਲ ਰੂਬਰੂ ਕਰਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਬਾਬਾ ਜੀ?
ਠੀਕ ਹੈ ਜੀ।
ਠੀਕ ਹੈ। ਬਾਬਾ ਜੀ, ਪਹਿਲਾਂ ਤਾਂ ਇਹ ਦੱਸੋ, ਓਮ ਪ੍ਰਕਾਸ਼ ਤੋਂ ਕਿਵੇਂ ਓਮ ਪ੍ਰਕਾਸ਼ ਸਿੰਘ ਬਣੇ, ਕਿਵੇਂ ਅੱਜ ਇਕੱਲੇ ਰਹਿ ਗਏ ਹੋ ਤੇ ਕੀ ਕੀ ਲਾਈਫ ਦੇ ਵਿੱਚ ਹੋਇਆ, ਪੂਰੀ ਆਪਣੀ ਕਹਾਣੀ।
ਮੈਂ ਜੀ ਪਹਿਲਾਂ ਮੋਨਾ ਸੀ।
ਜੀ।
ਉਦੋਂ ਬਾਅਦ ਘਰ 'ਚ ਕਲੇਸ਼ ਰਹਿਣ ਲੱਗ ਗਿਆ।
ਕਿੰਨੇ ਸਾਲ ਦੀ ਗੱਲ ਹੈ ਇਹ?
ਇਹਨੂੰ ਹੋ ਗਏ ਜੀ ਮੈਨੂੰ ਅੱਜ 30 ਸਾਲ ਹੋ ਗਏ ਆ।
30 ਸਾਲ ਹੋ ਗਏ, ਅੱਛਾ।
30 ਸਾਲ ਹੋ ਗਏ। ਉਦੋਂ ਬਾਅਦ ਮੈਂ ਘਰੋਂ ਫਟੇ ਕੱਪੜਿਆਂ ਨਾਲ ਨਿਕਲਿਆ ਸੀ।
ਹਿੰਦੂ ਪਰਿਵਾਰ ਦੇ ਵਿੱਚੋਂ ਸੀ?
ਮੈਂ ਹਿੰਦੂ ਪਰਿਵਾਰ ਚੋਂ ਸੀ, ਪਹਿਲਾਂ ਮੈਂ ਹਿੰਦੂ ਹੀ ਸੀ।
ਜੀ।
ਉਦੋਂ ਬਾਅਦ ਮੈਂ ਨਾ ਤਾਂ ਦਾੜ੍ਹੀ ਕਟਾਈ, ਨਾ ਮੈਂ ਬਾਲ ਕਟਾਏ। ਗੁਰਦੁਆਰੇ ਜਾਂਦਾ ਸੀ, ਰੋਟੀ ਖਾ ਲੈਂਦਾ ਸੀ, ਦਿਹਾੜੀਆਂ ਕਰ ਲੈਂਦਾ ਸੀ। ਬਸ ਇੱਕ ਵਾਰੀ ਮੈਂ ਗਿੱਲਾਂ ਵਾਲੀ ਨਹਿਰ 'ਚ ਛਾਲ ਵੀ ਮਾਰਤੀ ਸੀ।
ਕਿਉਂ?
ਉਹ ਬਸ ਘਰ ਦੇ ਕਲੇਸ਼ ਬੰਨੀ। ਇੱਕ ਵਾਰੀ ਮੈਂ ਜ਼ਹਿਰ ਵੀ ਖਾ ਲਈ ਸੀ। ਅਤੇ ਉਦੋਂ ਬਾਅਦ ਮੈਂ ਫਿਰ ਕਿਹਾ ਛੱਡ, ਕੀ ਲੈਣਾ ਦੁਨੀਆ ਤੋਂ। ਫਿਰ ਤਾਂ ਮਹਾਰਾਜ ਦੇ ਲੜ ਲੱਗ ਗਏ ਜੀ। ਫਿਰ ਤਾਂ ਬਾਹਰ ਨਿਕਲ ਗਏ, ਬਸ ਫਿਰਦੇ ਰਹੇ ਫਿਰਦੇ ਰਹੇ, ਕਿਤੇ ਅਨੰਦਪੁਰ ਦਿਹਾੜੀਆਂ ਲਾਉਣੀਆਂ, ਕਿਤੇ ਕਿਤੇ ਦਿਹਾੜੀਆਂ ਲਾਉਣੀਆਂ। ਪਰ ਫਿਰਦੇ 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 ਫਿਰ ਮੈਨੂੰ ਕਿਤੇ ਫਤਿਹਗੜ੍ਹ ਸਾਹਿਬ ਗੁਰਦੁਆਰੇ 'ਚ ਲਵਾ ਤਾ। ਅਤੇ ਮੈਂ ਉੱਥੇ ਮਹੀਨਾ ਕੁ ਕੀਤਾ ਕੰਮ। ਮੈਂ ਕਿਹਾ ਨਹੀਂ, ਕੋਈ ਆਪਣਾ ਹੀ ਕੰਮ ਕਰੂੰਗਾ। ਉਦੋਂ ਬਾਅਦ ਮੈਂ ਇੱਕ ਤਾਰ ਵਾਲੀ ਪੱਖੀ ਗੱਡੀਆਂ ਦੇ ਵਿੱਚ ਵੇਚਦਾ ਹੁੰਦਾ ਸੀ। ਜਿੱਥੇ ਖਤਮ ਹੋ ਜਾਣੀ ਉੱਥੇ ਹੀ ਸੌਂ ਜਾਣਾ। ਸਟੇਸ਼ਨਾਂ 'ਤੇ ਸੌਂਦਾ ਹੁੰਦਾ ਸੀ, ਫੁੱਟਬਾਲਾਂ 'ਤੇ। ਵੱਧਦਾ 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 ਇੱਥੋਂ ਮੈਂ ਮੋਢੇ 'ਤੇ ਮਾਲ ਇੱਥੋਂ ਵੇਚਦਾ ਵੇਚਦਾ ਮੈਂ ਮਸ਼ਹੂਰ ਹੋ ਗਿਆ।
ਜੀ, ਅੱਛਾ ਬਾਬਾ ਜੀ, ਤੁਸੀਂ ਜਿਵੇਂ ਕਿਹਾ ਮੈਂ ਜ਼ਹਿਰ ਵੀ ਖਾ ਲਈ ਸੀ, ਕੀ ਕਹਾਣੀ ਹੋਈ ਸੀਗੀ, ਕਿਉਂ ਜ਼ਹਿਰ ਖਾਧੀ ਸੀਗੀ?
ਬਸ ਘਰ ਦਾ ਕਲੇਸ਼ ਸੀ, ਦੇਖੋ ਜੀ।
ਇੱਕ ਵਾਰੀ ਸਾਨੂੰ ਦੱਸੋਗੇ?
ਦੇਖੋ ਜੀ, ਉਹਨਾਂ ਦਾ ਤਾਂ ਨਾਂ ਹੀ ਨਾ ਨਾ ਲਓ, ਉਹਨਾਂ ਦਾ ਨਾਂ ਨਾ ਲਓ। ਮੈਨੂੰ 30 ਸਾਲ ਹੋ ਗਏ ਘਰ ਛੱਡੇ ਨੂੰ, ਮੈਂ ਤਾਂ ਉਹ ਸਭ ਮਰ ਗਏ ਮੇਰੇ ਵਾਸਤੇ।
ਕੌਣ ਕੌਣ ਸੀਗੇ ਪਰਿਵਾਰ ਦੇ?
ਮੇਰੇ ਦੋ ਮੁੰਡੇ ਆ, ਇੱਕ ਕੁੜੀ ਆ। ਅਤੇ ਬਸ ਮੇਰੇ ਵਾਸਤੇ ਤਾਂ ਉਹਨਾਂ ਦਾ ਤਾਂ ਨਾਂ ਹੀ ਨਾ ਨਾ ਲਓ ਬਸ।
ਘਰ ਵਾਲੀ?
ਉਹਨਾਂ ਦਾ ਨਾਂ ਹੀ ਨਾ ਲਓ, ਮਰ ਗਏ ਮੇਰੇ ਵਾਸਤੇ ਸਾਰੇ। ਮੇਰੇ ਭਰਾ ਬਹੁਤ ਲੈਂਡਲੋਰਡ ਆਦਮੀ ਹੈ ਇੱਥੇ।
ਹਾਂ।
ਜਨਤਾ ਇੱਧਰ ਹੀ।
ਕਿੱਥੇ?
ਜਨਤਾ ਨਗਰ।
ਜਨਤਾ ਨਗਰ ਹੈ।
ਪਰ ਮੈਂ ਇੱਥੋਂ ਲੁਧਿਆਣੇ ਦਾ ਰਹਿਣ ਵਾਲਾ ਮੈਂ।
ਅੱਛਾ।
ਪਰ ਮੇਰੇ ਵਾਸਤੇ ਸਭ ਮਰੇ ਹੋਏ ਆ। ਮੈਂ ਕਿਸੇ ਰਿਸ਼ਤੇਦਾਰ ਕੋਲ, ਰਿਸ਼ਤੇਦਾਰ ਬਹੁਤ ਮੋਟੇ ਆ, ਕਿਸੇ ਨਾਲ ਕੋਈ ਮਤਲਬ ਨਹੀਂ। ਗੁਰਦੁਆਰਿਆਂ 'ਚ ਟਾਈਮ ਪਾਸ ਕੀਤਾ, ਫੁੱਟਬਾਲਾਂ 'ਤੇ ਸੌਂ ਜਾਂਦਾ ਸੀ ਬਸ।
ਪਰਿਵਾਰ ਦੀ ਯਾਦ ਨਹੀਂ ਆਈ ਕਦੇ? ਹੋਇਆ ਨਹੀਂ ਕਿ ਹਾਂ ਪੁੱਛ ਲਵੇ?
ਮਤਲਬ ਵੀ ਉਹਨਾਂ ਦਾ ਨਾਂ ਹੀ ਨਾ ਲਓ ਜੀ।
ਅੱਛਾ।
ਬਸ।
ਕੀ ਹੋਇਆ ਬਾਬਾ ਜੀ? ਬਹੁਤ ਜ਼ਿਆਦਾ ਪਰਿਵਾਰ ਤੋਂ ਜੇ ਆਪਾਂ ਕਹਿ ਸਕਦੇ ਆ ਦੁਖੀ ਹੋ, ਪਰਿਵਾਰ ਦਾ ਨਾਮ ਲੈਣਾ ਵੀ ਨਹੀਂ ਚਾਹ ਰਹੇ ਹੋ, ਕਹਿੰਦੇ ਤੁਹਾਡੇ ਲਈ ਮਰ ਗਏ ਨੇ, ਕੀ ਇੱਦਾਂ ਦਾ ਕੀ ਹਾਦਸਾ ਹੋਇਆ?
ਮੇਰੇ ਵਾਸਤੇ ਤਾਂ ਜੀ ਬਸ ਮੈਂ ਇੱਕ ਹੀਰੋ ਫੈਕਟਰੀ 'ਚ ਕੰਮ ਕਰਦਾ, ਮੇਰੀ ਬਾਂਹ ਖਤਮ ਹੋ ਗਈ ਸੀ। ਇੱਕ ਬਾਂਹ ਮੈਂ ਬਾਹਰ ਰਹਿ ਕੇ ਠੀਕ ਕਰਾਈ ਹੈ ਇਹ।
ਮੈਂ ਤਾਂ ਉਹਨਾਂ ਦਾ ਤਾਂ ਨਾ ਤੁਸੀਂ ਨਾਂ ਹੀ ਨਾ ਲਓ। ਬਸ।
ਕਦੇ ਪੁੱਛਿਆ ਵੀ ਨਹੀਂ ਕਿੱਥੇ ਹੈ, ਕਿਵੇਂ?
ਮਤਲਬ ਹੀ ਕੋਈ ਨਹੀਂ। ਮਤਲਬ ਹੀ ਕੋਈ ਨਹੀਂ। ਮੇਰਾ ਤਾਂ ਉਹ ਬਾਬਾ ਨਾਨਕ ਹੈ।
ਕਿਆ ਬਾਤ।
ਬਸ।
ਅੱਛਾ, ਕਿਵੇਂ ਤੁਸੀਂ ਹਿੰਦੂ ਤੋਂ ਸਿੱਖ ਬਣੇ? ਕਿਵੇਂ ਮਤਲਬ ਕਿ ਬਾਬਾ ਨਾਨਕ ਨਾਲ ਜੁੜੇ?
ਬਾਹਰ ਰਹਿੰਦਾ ਸੀ, ਗੁਰਦੁਆਰੇ 'ਚ ਜਾਂਦਾ ਸੀ, ਉਹ ਕਹਿੰਦੇ ਸੀ ਬਾਲ ਰੱਖ ਲੈ, ਦਾੜ੍ਹੀ ਰੱਖ ਲਈ। ਬਸ ਫੇਰ ਮੈਂ ਪੱਖੀਆਂ ਵੇਚਣ ਲੱਗ ਗਿਆ। ਫਿਰ ਲੋਕੀ ਬਾਬਾ ਪੱਖੀ ਵਾਲਾ ਕਹਿਣ ਲੱਗ ਗਏ। ਮੈਂ ਭੁੱਖਾ ਮਰਦਾ ਸੀ, ਉਦੋਂ ਤਾਂ ਮੈਨੂੰ ਕਿਸੇ ਨੇ ਪੁੱਛਿਆ ਨਹੀਂ। ਜੇ ਅੱਜ ਮੈਨੂੰ ਮੀਡੀਆ ਨੇ ਇੱਥੋਂ ਤੱਕਰ ਚੱਕਿਆ ਜਾਂ ਬਾਹਰਲੇ ਬੰਦਿਆਂ ਨੇ ਮੈਨੂੰ ਇੱਥੋਂ ਤੱਕਰ ਚੱਕਿਆ, ਮੇਰੇ ਤਾਂ ਫਿਰ ਇਹੀ ਰਿਸ਼ਤੇਦਾਰ ਹੈ ਨਾ।
ਬਿਲਕੁਲ।
ਫਿਰ ਮੈਂ ਉਹਨਾਂ ਤੋਂ ਕੀ ਲੈਣਾ? ਮੁੰਡੇ ਤਾਂ ਫਿਰਨ ਕਾਰਾਂ 'ਚ ਤੇ ਪਿਓ ਟੇਸ਼ਨਾਂ ਤੇ ਸੌਂਵੇ।
ਕੱਢਿਆ ਸੀਗਾ ਉਹਨਾਂ ਨੇ ਤੁਹਾਨੂੰ ਘਰੋਂ?
ਹਾਂ। ਘਰੋਂ ਕੱਢਤਾ ਸੀ।
ਕਿਉਂ?
ਬਸ ਗੱਲ ਪਤਾ ਕੀ ਹੈ ਜੀ, ਜਦੋਂ ਨਾ ਕਹਿੰਦਾ ਨਾ ਪੈਸੇ ਨੂੰ ਸਲਾਮ ਹੈ ਜੀ।
ਬਿਲਕੁਲ।
ਮੇਰਾ ਤਾਂ ਉਹ ਬੈਠਾ ਸਭ ਤੋਂ ਵੱਡਾ। ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਮੈਂ ਇਸ ਮੁਕਾਮ 'ਚ ਆ ਜਾਊਂਗਾ। ਮੈਨੂੰ ਨਹੀਂ ਸੀ ਪਤਾ। ਮੈਂ ਤਾਂ ਕਿਹਾ ਟੇਸ਼ਨਾਂ ਤੇ ਮਰ ਮੁਰ ਜਾਣਾ।
ਅਫਸੋਸ ਹੁੰਦਾ ਹੈ ਕਿ ਆਪਣੇ ਪਰਿਵਾਰ ਹੋਣ ਦੇ ਬਾਵਜੂਦ ਵੀ ਸਟੇਸ਼ਨਾਂ ਤੇ ਸੌਣਾ ਪਿਆ ਲੋਕਾਂ ਦੇ। ਆਪਾਂ ਕਹਿੰਦੇ ਹਾਂ, ਹਰ ਕੋਈ ਚਾਹੁੰਦਾ ਵੀ ਸਾਡਾ ਪਰਿਵਾਰ ਹੋਵੇ, ਲੇਕਿਨ ਤੁਹਾਡੇ ਪਰਿਵਾਰ ਵਾਲਿਆਂ ਨੇ ਤੁਹਾਨੂੰ ਕੱਢ ਦਿੱਤਾ ਸੀ।
ਦੇਖੋ ਜੀ, ਇੱਕ ਵਾਰੀ ਨਾ ਮੈਂ ਦੀਪ ਗੁਰਦੁਆਰੇ ਦੇ ਵਿੱਚ ਗਿਆ। ਦੀਪ ਗੁਰਦੁਆਰੇ 'ਚ ਮੈਂ ਇੱਕ ਇਹ ਦੇਖਦਾ ਹੁੰਦਾ ਸੀ, ਮੈਨੂੰ ਕਿਤੇ ਚਾਹ ਮਿਲੂਗੀ, ਕਿਤੇ ਰੋਟੀ ਮਿਲੂਗੀ। ਮੈਂ ਕੁੱਤਿਆਂ ਵਾਂਗੂ ਫਿਰਦਾ ਰਹਿੰਦਾ ਹੁੰਦਾ ਸੀ। ਇੱਕ ਵਾਰੀ ਮੈਂ ਦੀਪ ਦੇ ਉੱਥੇ ਗਿਆ ਮੈਂ ਨਾ, ਬਾਬਾ ਦੀਪ ਸਿੰਘ ਦੇ ਗੁਰਦੁਆਰੇ। ਮੇਰੇ ਨਾ ਇੱਕ ਥੱਪੜ ਚਾਹ ਦੇ ਕੱਪ ਦੇ ਪਿੱਛੇ ਮਾਰਿਆ। ਉੱਥੇ ਸਾਰੀ ਸੰਗਤ ਨੂੰ ਪਤਾ।
ਕਿਉਂ ਮਾਰਿਆ, ਕਿਉਂ ਸੀ?
ਚਾਹ ਦੇ ਪਿੱਛੇ, ਇੱਕ ਚਾਹ ਪਿੱਛੇ ਇੱਕ ਮੇਰੇ ਥੱਪੜ ਮਾਰਿਆ ਉਹਨਾਂ ਨੇ। ਉਦੋਂ ਮੁੜ ਕੇ ਮੈਂ ਕਿਹਾ, ਸੱਚੇ ਪਾਤਸ਼ਾਹ, ਮੈਂ ਭੁੱਖਾ ਮਰ ਜਾਊਂਗਾ, ਮਗਰ ਮੈਂ ਤੈਨੂੰ ਬਾਹਰੋਂ ਮੰਨ ਲਊਂਗਾ, ਪਰ ਮੈਂ ਗੁਰਦੁਆਰੇ 'ਚ ਨਹੀਂ ਆਊਂ। ਪਹਿਲਾਂ ਮੈਂ ਲੰਗਰ ਛਕਦਾ ਸੀ। ਉਦੋਂ ਮੁੜ ਕੇ ਫਿਰ ਮੈਂ, ਮਹਾਰਾਜ ਨੇ ਮੈਨੂੰ ਉੱਥੋਂ ਐਸਾ ਚੱਕਿਆ, ਫਿਰ ਤਾਂ ਮੈਨੂੰ ਪਤਾ ਹੀ ਕੋਈ ਨਹੀਂ। ਹੁਣ ਤਾਂ ਵਾਹਿਗੁਰੂ ਦੀ ਮੇਰੇ ਤੇ ਬਹੁਤ ਕਿਰਪਾ ਹੈ ਜੀ।
ਬਹੁਤ ਕਿਰਪਾ ਹੈ, ਬਹੁਤ ਕੁਛ। ਅੱਛਾ, ਪਰਿਵਾਰ ਵਾਲੇ ਮਿਲਣ ਆਉਂਦੇ ਆ, ਕਹਿੰਦੇ ਆ ਕਿ ਕਿੱਥੇ ਹੋ, ਕਿਵੇਂ? ਅੱਛਾ।
ਆਉਂਦੇ ਆ। ਮੈਂ ਕਿਹਾ ਮੈਂ ਉਹੀ ਹਾਂ ਜਿਹੜਾ ਟੇਸ਼ਨਾਂ ਤੇ ਸੌਂਦਾ ਸੀ। ਉਦੋਂ ਤਾਂ ਮੈਨੂੰ ਕਿਸੇ ਨੇ ਪੁੱਛਿਆ ਨਹੀਂ। ਅੱਜ ਤੁਸੀਂ ਕਹਿੰਦੇ ਹੋ ਮੇਰਾ ਆਹ, ਮੇਰਾ ਆਹ। ਮੈਂ ਕਿਹਾ ਕੋਈ ਮੇਰਾ ਨਹੀਂ ਹੈਗਾ। ਇਹ ਤੁਸੀਂ ਪੈਸੇ ਨੂੰ ਕਰ ਰਹੇ ਹੋ ਨਾ। ਮੈਂ ਤਾਂ ਬਾਹਰੋਂ ਮੈਨੂੰ ਪੈਸੇ ਆਉਂਦੇ ਆ ਨਾ, ਮੈਂ ਉਹਨਾਂ ਨੂੰ ਇਹੀ ਕਹਿਣਾ ਵੀ ਲੋਕੀ ਸਾਂਭਣਗੇ।
ਮੇਰਾ ਰੋਟੀ ਜੋਗਾ ਹੈਗਾ। ਮੈਂ ਇਹਦੇ ਵਿੱਚੋਂ ਜ਼ਿਆਦਾ ਮਾਰਜਿਨ ਨਹੀਂ ਰੱਖਿਆ ਹੋਇਆ, ਮੈਂ 10-20 ਰੁਪਏ ਰੱਖੇ ਹੋਏ ਆ। ਮੈਨੂੰ ਕਹਿਣਗੇ ਕਾਰਾਂ ਵਾਲੇ ਵੀ ਬਾਬਾ ਜੀ, ਇਹਦਾ ਰੇਟ ਬਹੁਤ ਘੱਟ ਆ। ਮੈਂ ਕਹਿਣਾ ਠੀਕ ਆ, ਰੋਟੀ ਚੱਲਦੀ ਪਈ ਆ ਬਸ।
ਤੇ ਬਾਬਾ ਜੀ, ਕਦੇ ਇੰਜ ਹੋਇਆ ਹੈ ਕਿ ਆਪਣੇ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਮੇਰੇ ਲਈ ਤਾਂ ਸਾਰੇ ਹੀ ਮਰ ਗਏ, ਪਰ ਜਿਵੇਂ ਤੁਸੀਂ ਕਿਹਾ ਮਿਲਣ ਆਉਂਦੇ, ਪਹਿਲਾਂ ਕਦੇ ਮਿਲਣ ਆਏ ਨੇ ਕਿ ਹੁਣ ਜਦੋਂ ਤਰੱਕੀਆਂ ਹੋ ਗਈਆਂ ਉਦੋਂ ਮਿਲਣ ਆ ਰਹੇ ਨੇ?
ਦੇਖੋ ਜੀ, ਜਦੋਂ ਉਹ ਮੇਰੀਆਂ ਵੀਡੀਓ ਦੇਖਦੇ ਆ ਨਾ, ਉਦੋਂ ਉਹ ਭੱਜਦੇ ਆ ਵੀ ਇਸ ਬੰਦੇ ਕੋਲ ਪੈਸਾ ਆ ਗਿਆ। ਪੈਸੇ ਨੂੰ ਸਲਾਮਾਂ ਨਾ, ਫਿਰ ਮੈਨੂੰ ਤਾਂ ਕੋਈ ਨਹੀਂ।
ਮਤਲਬ ਕਿ ਆਪਣੀ ਔਲਾਦ ਵੀ ਮਤਲਬ ਪੈਸਿਆਂ ਨਾਲ ਜੁੜੀ ਹੋਈ ਹੈ ਤੇ ਘਰਵਾਲੀ?
ਉਹ ਗੱਲ ਪਤਾ ਕੀ ਹੈ ਜੀ, ਜਦੋਂ ਮੈਂ ਤਾਂ ਤੁਹਾਨੂੰ 100 ਦੀ ਪਤਾ ਮੈਂ ਕਿਉਂ ਕਹਿਣਾ ਵੀ ਇਹ ਤਾਂ ਉਹੀ ਭਰਾ ਲੈਂਡਲੋਰਡ, ਉਹਨਾਂ ਨੇ ਪਹਿਲਾਂ ਤਾਂ ਕਿਤੇ ਪੁੱਛਿਆ ਨਹੀਂ ਵੀ ਭਾਈ ਤੂੰ ਤੇ ਜਿੰਦਾ ਕਿ ਮਰ ਗਿਆ। ਜਦੋਂ ਅੱਜ ਮੇਰਾ ਨਾਂ ਚੱਲਦਾ ਪਿਆ, ਅੱਜ ਮੇਰੇ ਕੋਲ ਹਰੇਕ ਭੱਜਦਾ। ਮੈਂ ਕਿਹਾ ਵੀ ਨਾ,
ਮੈਂ ਨਹੀਂ ਜਾਣਦਾ।
ਬਸ ਜਾਣਦਾ ਨਹੀਂ ਮੈਂ। ਮੈਂ ਫਟੇ ਕੱਪੜਿਆਂ 'ਚ ਫਿਰਦਾ ਹੁੰਦਾ ਸੀ, ਫਟੇ ਕੱਪੜਿਆਂ 'ਚ।
ਅੱਛਾ।
ਮੈਂ ਬੇਟਾ ਗੱਲ ਪਤਾ ਕੀ ਆ ਵੀ ਉਹਨਾਂ ਦਾ ਤਾਂ ਨਾ ਹੀ ਨਾ ਕਰੋ। ਮੈਂ ਪੂਰੀ ਬਾਹਰੀ ਫੁੱਟਬਾਲਾਂ 'ਤੇ ਕੱਟੀ ਆ। ਮੈਂ ਭੁੱਖਾ ਰਹਿੰਦਾ ਹੁੰਦਾ ਸੀ ਦੋ ਦੋ ਦਿਨ।
ਪੁੱਛਿਆ ਨਹੀਂ ਕਿਸੇ ਨੇ?
ਕਿਸੇ ਨੇ ਨਹੀਂ ਪੁੱਛਿਆ ਬੇਟਾ। ਮੈਂ ਮੂੰਹ ਢੱਕ ਲੈਂਦਾ ਸੀ ਇੱਦਾਂ ਕਰਕੇ। ਜੇ ਕੋਈ ਰਿਸ਼ਤੇਦਾਰ ਨੇ ਜਾਂ ਕਿਸੇ ਨੇ ਲੰਘਣਾ ਨਾ, ਮੈਂ ਮੂੰਹ ਢੱਕ ਲੈਂਦਾ ਸੀ। ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ, ਮੈਨੂੰ ਤਾਂ ਵਾਹਿਗੁਰੂ ਦੇ ਨਾਲ ਆ ਬਸ।
ਸਾਰੇ ਤੋਂ ਤੇ ਹੁੰਦਾ ਹੈ ਨਾ ਕਿ ਹਮੇਸ਼ਾ ਆਪਾਂ ਵਿਆਹ ਉਦੋਂ ਕਰਦੇ ਹਾਂ ਜਾਂ ਵਿਆਹ ਕੀਤਾ ਜਾਂਦਾ ਹੈ ਕਿ ਘਰ ਵਾਲੀ ਹੋਵੇ, ਘਰ ਵਾਲਾ ਹੋਵੇ, ਇੱਕ ਹਮਸਫਰ ਹੁੰਦਾ ਹੈ। ਉਹਨਾਂ ਨੇ ਵੀ ਤੁਹਾਡਾ ਸਾਥ ਨਹੀਂ ਦਿੱਤਾ?
ਜਦੋਂ ਪੈਂਦਾ ਬੇਟਾ, ਕਹਿੰਦਾ ਬਿਪਤਾ ਪਈ ਤੇ ਸਭ ਛੱਡ ਜਾਣਗੇ, ਜਿਨ੍ਹਾਂ ਨੂੰ ਬਣਾਉਣਾ ਆਪਣੇ। ਅਸੀਂ ਤਾਂ ਉਹ ਚੀਜ਼ ਬਣਾ ਰਹੇ ਹਾਂ ਜਿਹੜੀ ਸਾਡੇ ਨਾਲ ਜਾਊਗੀ।
ਬਿਲਕੁਲ।
ਬਸ ਹੁਣ ਤਾਂ ਇਹ ਰੱਖਿਆ ਵਾਹਿਗੁਰੂ ਨੂੰ ਵੀ ਚੱਲਦੇ ਫਿਰਦੇ ਨੂੰ ਚੱਕ ਲਈ, ਸਾਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ। ਜ਼ਿੰਦਗੀ 'ਚ ਇਹੀ ਰੱਖਿਆ ਵੀ ਕਿਸੇ ਦਾ ਬੁਰਾ ਨਾ ਕਰਾਈਂ।
ਅੱਛਾ, ਕਦੇ ਘਰ ਜਾਣ ਦੀ ਕੋਸ਼ਿਸ਼ ਕੀਤੀ ਆਪਣੇ ਪਰਿਵਾਰ ਦੀ, ਕਿਸੇ ਵੇਲੇ ਯਾਦ ਆ ਗਈ ਹੋਵੇ, ਜਾਂ ਆਪਣੀ ਘਰਵਾਲੀ ਦੀ ਜਾਂ ਬੱਚਿਆਂ ਦੀ ਜਾਂ ਕੁੜੀ ਦੇ ਵਿਆਹ ਦੀ ਜਾਂ ਫਿਰ ਕੁਛ?
ਬੇਟਾ, ਯਾਦ ਜਦੋਂ ਮੈਂ ਨਿਕਲਿਆ ਸੀ ਨਾ, ਉਦੋਂ ਆਉਂਦੀਆਂ ਸੀ। ਹੁਣ ਤਾਂ ਪੱਥਰ ਬਣ ਗਿਆ।
ਹੁਣ ਪੱਥਰ ਬਣ ਗਏ।
ਹੁਣ ਪੱਥਰ ਬਣ ਗਿਆ ਬੇਟਾ। ਹੁਣ ਤਾਂ ਸਿਰਫ ਇਹ ਸੋਚੀਦਾ, ਸੱਚੇ ਪਾਤਸ਼ਾਹ, ਬਸ ਇੱਕ ਜੇ ਤੂੰ ਨਾ ਹੁੰਦਾ ਤੇ ਮੇਰਾ ਕੀ ਹੋਣਾ ਸੀ। ਮੇਰੀ ਜਟਾ ਬਣ ਗਈ ਐਸੀ ਸਿਰ 'ਚ, ਮੇਰੇ ਦਿਮਾਗ 'ਚ ਕੋਈ ਗੱਲਬਾਤ ਨਾ ਆਵੇ ਨਾ, ਤੇ ਮੈਂ ਮਹਾਰਾਜ ਤੇ ਛੱਡ ਦਿੰਦਾ, ਸੱਚੇ ਪਾਤਸ਼ਾਹ ਤੂੰ ਨਿਬੇੜੀਂ, ਚੰਗਾ ਕਰੀਂ, ਮਾੜਾ ਕਰੀਂ। ਇਹੀ ਕਹੀਦਾ, ਸੱਚੇ ਪਾਤਸ਼ਾਹ ਚੱਲਦੇ ਫਿਰਦੇ ਨੂੰ ਚੱਕ ਲਈਂ, ਮੈਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ।
ਉਮੀਦ ਹੈਗੀ ਹੈ ਕਿ ਕੱਲ੍ਹ ਨੂੰ ਜੇਕਰ ਮਾੜਾ ਟਾਈਮ ਆਊਗਾ ਤਾਂ ਤੁਹਾਡੇ ਜਿਹੜੇ ਬੱਚੇ ਨੇ, ਪਰਿਵਾਰ ਵਾਲੇ ਤੁਹਾਡੇ ਕੋਲ ਮਤਲਬ ਹੀ ਕੋਈ ਨਹੀਂ।
ਮਤਲਬ ਹੀ ਕੋਈ ਨਹੀਂ ਜੀ। ਮਤਲਬ ਹੀ ਕੋਈ ਨਹੀਂ।
ਇੱਕ ਇੰਨਾ ਕੀ ਬਾਬਾ ਜੀ ਤੁਹਾਡੇ ਨਾਲ ਐਡਾ ਕੀ ਹਾਦਸਾ ਹੋ ਗਿਆ ਆਪਣੇ ਪਰਿਵਾਰ ਨਾਲ, ਤੁਸੀਂ ਇੰਨੀ ਜ਼ਿਆਦਾ ਨਫ਼ਰਤ, ਜਿਹੜਾ ਕਿ ਪਿਆਰ ਇੱਕ ਨਫ਼ਰਤ ਦੇ ਵਿੱਚ ਬਦਲ ਗਿਆ?
ਬੇਟਾ, ਰਿਸ਼ਤੇਦਾਰ ਜਿਹੜਾ ਦੁੱਖ ਦੇ ਟਾਈਮ ਕੰਮ ਆ ਜੇ ਨਾ, ਉਹ ਤਾਂ ਹੈਗਾ ਰਿਸ਼ਤੇਦਾਰ।
ਜੀ। ਬਿਲਕੁਲ।
ਜਿਹੜਾ ਸੁੱਖ ਦੇ ਟਾਈਮ ਆ ਕੇ, ਦੁੱਖ ਦੇ ਟਾਈਮ ਤਾਂ ਪੁੱਛੇ ਨਾ, ਸੁੱਖ ਦੇ ਟਾਈਮ ਆ ਕੇ ਕਹੇ ਇਹ ਮੇਰਾ ਰਿਸ਼ਤੇਦਾਰ ਹੈ, ਉਹ ਕਾਹਦਾ ਫਿਰ? ਉਸ ਬੰਦੇ ਨਾਲ ਕੀ ਲਿੰਕ ਰੱਖਣਾ? ਫਿਰ ਵਾਹਿਗੁਰੂ ਨਾਲ ਰੱਖੋ। ਉਹ ਤਾਂ ਚਾਹੇ ਭੁੱਖੇ ਵੀ ਆ ਤਾਂ ਵੀ ਉਹ ਸਾਥ ਦਊਗਾ।
ਬਿਲਕੁਲ।
ਫਿਰ ਆਪਾਂ ਉਹਨਾਂ ਤੋਂ ਕੀ ਲੈਣਾ?
ਜੀ।
ਚੀਜ਼ ਉਹ ਖਰੀਦਦਾ ਮੈਂ ਜਿਹੜੀ ਮੇਰੇ ਨਾਲ ਜਾਣੀ ਆ।
ਬਿਲਕੁਲ।
ਬਸ ਮੈਂ ਹੀਰੋ ਫੈਕਟਰੀ 'ਚ ਕੰਮ ਕਰਦਾ ਹੁੰਦਾ ਸੀ, ਕੰਪਾਊਂਡ ਦਾ ਮਿਸਤਰੀ ਆ ਮੈਂ। ਮੇਰੀ ਬਾਂਹ ਖਰਾਬ ਹੋ ਗਈ ਸੀ।
ਅੱਛਾ।
ਬਸ ਉਹ ਕਲੇਸ਼ ਰਹਿਣ ਲੱਗ ਗਿਆ। ਹੁਣ ਉਹਨੀ ਤਨਖਾਹ ਨਾ ਲੈ ਕੇ ਆਈਏ ਘਰੋਂ।
ਅੱਛਾ।
ਬਸ ਫਿਰ ਆਪਾਂ ਕਿਹਾ ਚੱਕ ਆ ਪਿਆ।
ਕਿ ਮਤਲਬ ਕਿ ਜਦੋਂ ਬਾਂਹ ਖਰਾਬ ਹੋ ਗਈ, ਘਰੇ ਪੈਸੇ ਨਹੀਂ ਗਏ ਤੇ ਘਰਦਿਆਂ ਨੇ ਕਲੇਸ਼ ਕਰਨਾ ਸਟਾਰਟ ਕਰਤਾ, ਫਿਰ ਉਸ ਤੋਂ ਬਾਅਦ ਘਰੋਂ ਬਾਹਰ ਕੱਢਤਾ।
ਬਸ ਮੇਰਾ ਤਾਂ ਉਹ ਕੁੜੀਆਂ ਨਾਲ ਆ, ਜਿਹੜੀਆਂ ਕੁੜੀਆਂ ਮੇਰਾ ਮਾਲ ਬਣਾਉਂਦੀਆਂ, ਜਾਂ ਮੇਰਾ ਮੀਡੀਆ ਦੇ ਨਾਲ ਆ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ, ਜਾਂ ਮੇਰੇ ਰਿਸ਼ਤੇਦਾਰ ਉਹ ਆ ਜਿਹੜੇ ਕੈਨੇਡਾ ਅਮਰੀਕਾ 'ਚ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ।
ਕਿਆ ਬਾਤ। ਬਿਲਕੁਲ। ਬਾਹਰੋਂ। ਜੀ। ਬਾਹਰੋਂ ਪਿਆਰ ਮਿਲਦਾ ਆ?
ਬੜਾ ਪੈਸਾ, ਬਹੁਤ ਪੈਸਾ ਆਇਆ ਮੈਨੂੰ, ਗੱਡੀ ਮੈਨੂੰ ਉਹਨਾਂ ਨੇ ਭੇਜੀ, ਸਭ ਕੁਛ ਭੇਜਿਆ।
ਜੀ।
ਮੈਨੂੰ ਹੁਣ ਕਹਿੰਦੇ ਆ, ਰਾਤ ਨੂੰ ਘੰਟਾ ਘੰਟਾ ਮੇਰੇ ਨਾਲ ਗੱਲਾਂ ਹੁੰਦੀਆਂ ਰਹੇ, ਬਾਪੂ ਤੈਨੂੰ ਕੀ ਚਾਹੀਦਾ? ਮੈਂ ਕਿਹਾ ਕੁਛ ਨਹੀਂ ਚਾਹੀਦਾ। ਮੈਂ ਕਿਹੜਾ ਲੈਂਟਰ ਪਾਉਣੇ ਆ ਹੁਣ।
ਕਦੇ ਆਪਣੇ ਪੁੱਤਰ ਤੋਂ ਉਮੀਦ ਕੀਤੀ ਸੀ ਕਿ ਮੇਰੇ ਪੁੱਤਰ ਇੱਦਾਂ ਦਾ ਪੁੱਛਣਗੇ, ਪਰ ਅੱਜ ਦੂਜੇ ਪੁੱਤਰ ਇੱਦਾਂ ਪੁੱਛ ਰਹੇ ਆ?
ਮੈਂ ਤਾਂ ਇਹੀ ਕਹੂੰਗਾ ਸੱਚੇ ਪਾਤਸ਼ਾਹ ਨੂੰ ਤਰੱਕੀਆਂ ਬਖਸ਼ੀ।
ਹੂੰ।
ਮੈਂ ਤਾਂ ਸਭ ਤੋਂ ਜ਼ਿਆਦਾ ਮੀਡੀਆ ਨੂੰ ਮੰਨਦਾ ਜੀ। ਮੀਡੀਆ ਨੇ ਉੱਥੋਂ ਤੱਕ ਮੈਨੂੰ ਪਹੁੰਚਾਇਆ।
ਹੂੰ।
ਮੈਨੂੰ ਤਾਂ ਉਮੀਦ ਹੀ ਕੋਈ ਨਹੀਂ ਸੀ ਕਿ ਮੈਂ ਇੱਥੋਂ ਤੱਕ ਆ ਜਾਊਂਗਾ।
ਹੂੰ।
ਮੈਂ ਤਾਂ ਇਹ ਕਹਿੰਦਾ ਸੀ ਕਿਤੇ ਮਰ ਗਿਆ ਲਵਾਰਸਾਂ ਵਾਂਗੂ ਮਰ ਜਾਣਾ, ਕਿਸੇ ਨੇ ਨਹੀਂ ਪੁੱਛਣਾ।
ਜ਼ਿੰਦਗੀ ਤੋਂ ਮਤਲਬ ਬਹੁਤ ਜ਼ਿਆਦਾ ਹਾਰ ਗਏ ਸੀ।